ਲੁਧਿਆਣਾ ਤੋਂ ਕਾਂਗਰਸ ਪਾਰਟੀ ਦੀ ਲੋਕ ਸਭਾ ਸੀਟ ਦੇ ਦਾਅਵੇਦਾਰ ਸਨੀ ਮਲਿਕ ਵੱਲੋਂ ਆਪਣੇ ਸਾਥੀਆਂ ਸਮੇਤ ਅੱਜ ਲੁਧਿਆਣਾ ਦੇ ਬੁੱਢਾ ਦਰਿਆ ਦਾ ਦੌਰਾ ਕੀਤਾ ਗਿਆ ਹੈ, ਜਿੱਥੇ ਉਹਨਾਂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਕਿਸੇ ਵੀ ਪਾਰਟੀ ਵੱਲੋਂ ਬੁੱਢੇ ਦਰਿਆ ਦੀ ਸਾਰ ਨਹੀਂ ਲਈ ਜਾਂਦੀ, ਪਰ ਇਲੈਕਸ਼ਨਾਂ ਆਉਂਦੇ ਹੀ ਇਸ ਨੂੰ ਅਹਿਮ ਮੁੱਦਾ ਬਣਾ ਕੇ ਲੋਕਾਂ ਅੱਗੇ ਪੇਸ਼ ਕਰ ਦਿੱਤਾ ਗਿਆ। ਕਰੋੜਾਂ ਰੁਪਏ ਦੇ ਬਜਟ ਖਰਚ ਕਰਨ ਦੇ ਬਾਵਜੂਦ ਵੀ ਬੁੱਢੇ ਦਰਿਆ ਦੇ ਹਾਲਾਤ ਨਹੀਂ ਬਦਲੇ, ਪਰੰਤੂ ਜੇਕਰ ਕਾਂਗਰਸ ਪਾਰਟੀ ਉਹਨਾਂ ਨੂੰ ਮੌਕਾ ਦਿੰਦੀ ਹੈ ਤਾਂ ਸਭ ਤੋਂ ਪਹਿਲਾਂ ਬੁੱਢੇ ਦਰਿਆ ਦੇ ਹਾਲਾਤ ਬਦਲਣ ਲਈ ਕੰਮ ਕਰਨਗੇ, ਜਿਸ ਦਾ ਸਿੱਧਾ ਫਾਇਦਾ ਲੁਧਿਆਣਾ ਵਾਸੀਆਂ ਤੇ ਲੁਧਿਆਣਾ ਦੀ ਇੰਡਸਟਰੀ ਨੂੰ ਹੋਵੇਗਾ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਸਨੀ ਮਲਿਕ ਜੀ, ਅੱਜ ਬੁੱਢੇ ਦਰਿਆ ਦਾ ਸਪੈਸ਼ਲੀ ਦੌਰਾ ਕਰਨ ਆਏ ਹੋ, ਕੀ ਕਾਰਨ ਹੈ?
ਪਹਿਲਾਂ ਤਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਇਸ ਮੁੱਦੇ ਤੇ ਲਿਆਉਣ ਵਾਸਤੇ। ਦੇਖੋ, ਇਹ ਮੁੱਦਾ ਇਸ ਟਾਈਮ ਤਾਂ ਮੇਨ ਇਲੈਕਸ਼ਨ ਦਾ ਦੌਰ ਚੱਲ ਰਿਹਾ, ਲੋਕ ਸਭਾ ਦੇ ਇਲੈਕਸ਼ਨ ਚੱਲ ਰਹੇ ਨੇ। ਲੋਕ ਸਭਾ ਦੇ ਇਲੈਕਸ਼ਨਾਂ 'ਚ ਇਹ ਹਿਸਾਬ ਲਾਓ ਕਿ ਜਦੋਂ ਇਲੈਕਸ਼ਨ ਸ਼ੁਰੂ ਹੋਣ ਲੱਗਦੇ ਨੇ ਤੇ ਆਪਣਾ ਕੀ ਸਿਸਟਮ ਹੈ, ਕਿੱਥੇ ਚੜਾ। ਮੈਂ ਇਸ ਟਾਈਮ ਕਾਂਗਰਸ ਦੇ ਵਿੱਚ ਆਪਣੀ ਇੱਕ ਦਾਅਵੇਦਾਰੀ ਪੇਸ਼ ਕੀਤੀ ਹੈ, ਕਿਉਂਕਿ ਹਰ ਪਾਰਟੀ ਨੇ ਆਪਣਾ ਅਨਾਉਂਸ ਕੀਤਾ ਹੋਇਆ। ਮੈਂ ਵੀ ਇੱਕ ਦਾਅਵੇਦਾਰੀ ਪੇਸ਼ ਕੀਤੀ, ਪਰ ਮੈਂ ਪੰਜਾਬ ਦੇ ਲੁਧਿਆਣੇ ਦੇ ਆਪਣੇ ਮੁੱਦੇ ਦੇਖ ਰਿਹਾ। ਮੁੱਦਿਆਂ 'ਚ ਇਹ ਦੇਖਣ ਆਇਆ, ਪਹਿਲਾਂ ਤਾਂ ਬੁੱਢੇ ਦਰਿਆ ਦਾ ਮੁੱਦਾ, ਇੱਕ ਟ੍ਰੈਫਿਕ ਦਾ ਮੁੱਦਾ ਜਿਹੜਾ ਆਪਣਾ ਦੇਖੋ ਕਿੰਨਾ ਹਾਲ ਮਾੜਾ ਚੱਲ ਰਿਹਾ। ਦੂਜਾ, ਬੁੱਢਾ ਦਰਿਆ ਦੇ ਉੱਤੇ ਕਰੋੜਾਂ ਰੁਪਏ ਦੀ ਸਿਆਸਤ ਖੇਡੀ ਜਾਂਦੀ ਹੈ, ਕਰੋੜਾਂ ਰੁਪਏ ਦੀ ਜਿਹੜਾ ਬਜਟ ਪਾਸ ਹੋ ਗਿਆ ਆਂਦਾ, ਫਿਰ ਵੀ ਬੁੱਢਾ ਦਰਿਆ ਸਾਫ਼ ਨਹੀਂ ਹੋ ਰਿਹਾ। ਇਹ ਬੂਟੇ ਲਾਤੇ ਨੇ, ਆ ਜਾਲੀਆਂ ਲਾ ਦਿੱਤੀਆਂ, ਕੀ ਮਿਲਿਆ ਇਹਦੇ 'ਚੋਂ? ਜਾਂ ਬੁੱਢਾ ਦਰਿਆ ਸਾਫ਼ ਹੋ ਰਿਹਾ? ਇਹਦੇ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ? ਹਰ ਕੋਈ ਪਾਰਟੀ ਸਿਰਫ ਇਹਦੇ ਦਾਅਵੇ ਕਰ ਰਹੀ ਹੈ, ਦਾਅਵੇ ਕਿੱਥੇ ਨੇ? ਇਹ ਤਾਂ ਹਿਸਾਬ ਉਹੀ ਹੈ ਕਿ ਪੈਸੇ ਲਈ ਜੋ ਤੇ ਖਾਈ ਜੋ, ਸਿਆਸਤ ਬਣਾਈ ਜੋ, ਜਿਹੜਾ ਆਵੇ ਆਪਣਾ ਦਿੱਲੀ ਜਾ ਕੇ ਘਰ ਬਣਾ ਲਵੇ, ਇੰਨਾ ਹੀ ਕੰਮ ਸੋਚ ਰਿਹਾ।
ਬਾਰ-ਬਾਰ ਹਰੇਕ ਪਾਰਟੀ ਜਿਹੜੀ ਆ ਮੁੱਦਾ ਚੱਕ ਲੈਂਦੀ ਆ ਕੇ ਬੁੱਢੇ ਦਰਿਆ ਦਾ। ਤਿੰਨ ਵਾਰ ਦੇ ਸਾਂਸਦ ਵੀ ਰਹੇ ਆ, ਹੋਰ ਕਈ ਪਾਰਟੀਆਂ ਨੇ ਮੁੱਦਾ ਚੱਕਿਆ ਹੈਗਾ। ਤੁਹਾਨੂੰ ਨਹੀਂ ਲੱਗਦਾ ਕਿ ਸਿਵਾਏ ਸਿਆਸਤ ਤੇ ਹੋਰ ਕੁਝ ਨਹੀਂ ਹੋਇਆ?
ਦੇਖੋ, ਬੁੱਢੇ ਦਰਿਆ ਦੇ ਵਾਸਤੇ ਇੱਕ ਸਾਫ਼ ਨੀਅਤ ਤੇ ਇੱਥੇ ਦਾ ਲੁਧਿਆਣੇ ਦਾ ਰਹਿਣ ਵਾਲਾ ਬੰਦਾ ਚਾਹੀਦਾ, ਜਿਹੜਾ ਇਸ ਚੀਜ਼ ਨੂੰ ਸਮਝ ਸਕੇ, ਲੁਧਿਆਣੇ ਦੀ ਜੜ੍ਹਾਂ ਦੇਖ ਸਕੇ। ਤੇ ਲੁਧਿਆਣੇ ਦੀ ਜੜ੍ਹਾਂ ਦੇਖ ਕੌਣ ਰਿਹਾ? ਇਹ ਲੁਧਿਆਣੇ ਦਾ ਸਿਰਫ ਇੱਥੋਂ ਜਿੱਤ ਕੇ ਦਿੱਲੀ ਜਾ ਕੇ ਬਹਿ ਜਾਓ ਜਾਂ ਸਿਆਸਤ ਲੈ ਕੇ ਬਹਿ ਜਾਓ, ਇਹੀ ਮਿਲ ਰਿਹਾ। ਬਜਟ ਇੰਨੇ ਪਾਸ ਹੁੰਦੇ ਨੇ, ਪੈਸੇ ਇੰਨੇ ਆਉਂਦੇ ਨੇ, ਫਿਰ ਵੀ ਸਾਫ਼ ਨਹੀਂ ਹੁੰਦਾ, ਕਿਉਂਕਿ ਨੀਅਤ ਨਹੀਂ ਨਾ ਹੈਗੀ ਸਾਫ਼ ਕਰਨ 'ਚ। ਆਪਣਾ ਲੁਧਿਆਣੇ ਨੂੰ ਸਾਫ਼ ਕਰਨ ਦੀ ਨੀਅਤ ਨਹੀਂ ਹੈਗੀ। ਲੁਧਿਆਣੇ ਨੂੰ ਸਾਫ਼ ਰੱਖਣਾ ਆਪ ਹੈ, ਲੁਧਿਆਣੇ ਵੱਲ ਧਿਆਨ ਦੇਣਾ ਆਪ ਹੈ। ਅਸੀਂ ਇਸੇ ਕਰਕੇ ਅਸੀਂ ਇਸ ਮੁੱਦੇ ਤੇ ਆਏ ਹਾਂ ਕਿ ਇੱਕ ਲੁਧਿਆਣੇ ਨੂੰ ਹਰ ਇੱਕ ਐਂਗਲ ਤੋਂ ਦੇਖਿਆ ਜਾ ਸਕੇ, ਉੱਥੇ ਬਹਿ ਕੇ ਨਹੀਂ ਦੇਖਿਆ ਜਾਣਾ, ਘਰਾਂ 'ਚ ਜਾ ਕੇ ਦੇਖਣ ਵਾਲੀ ਸਿਆਸਤ ਚਾਹੀਦੀ ਹੈ ਕਿ ਹਰ ਘਰ ਦੀ ਸੇਵਾ ਵਾਸਤੇ ਸਿਆਸਤ ਬਣਾਓ, ਕਿਸੇ ਆਪਣੇ ਆਪਣੇ ਵਾਸਤੇ ਸਿਆਸਤ ਨਾ ਬਣਾਓ ਇਕੱਲੀ।
ਇੰਡਸਟਰੀ ਦੇ ਉੱਤੇ ਦੋਸ਼ ਲੱਗਦਾ ਰਹਿੰਦਾ ਹੈ ਕਿ ਬੁੱਢੇ ਦਰਿਆ ਨੂੰ ਗੰਦਾ ਕਰਨ 'ਚ ਇੰਡਸਟਰੀ ਦਾ ਹੱਥ ਹੈ।
ਦੇਖੋ, ਇੰਡਸਟਰੀਲਿਸਟ ਇੱਕ ਬਿਜ਼ਨਸ ਕਰ ਰਿਹਾ, ਇੱਕ ਦੇਸ਼ ਦੀ ਤਰੱਕੀ 'ਚ ਚੱਲ ਰਿਹਾ। ਜੋ ਉਹਨੂੰ ਸਹੂਲਤ ਨਹੀਂ ਦੇ ਰਹੇ ਤਾਂ ਇਹ ਗੰਦਾ ਹੋ ਰਿਹਾ। ਸਹੂਲਤ ਦਿਓ, ਕਿਉਂ ਨਹੀਂ ਸਹੂਲਤ ਵੱਲ ਉਹਨਾਂ ਧਿਆਨ ਦਿੱਤਾ ਜਾ ਰਿਹਾ? ਸਹੂਲਤ ਵੱਲ ਧਿਆਨ ਦੇਵਾਂਗੇ ਆਪਾਂ, ਉਹਨਾਂ ਦੀ ਪੁੱਛਾਂਗੇ ਤੁਹਾਡੀ ਕੀ ਪ੍ਰੋਬਲਮਸ ਹੈਗੀਆਂ, ਤੇਰੇ ਕਿਉਂ ਆਊਗਾ?
ਇਹਨੂੰ ਸਿਰਫ ਇੰਡਸਟਰੀ ਨਾਲ ਜੋੜਿਆ ਜਾ ਰਿਹਾ। ਇੰਡਸਟਰੀ ਭਰਾ ਤਾਂ ਵਪਾਰ ਕਰ ਰਹੇ ਨੇ, ਉਹਨਾਂ ਨੂੰ ਗੰਦ ਪਾਉਣ ਦਾ ਆਪਣਾ ਘਰ 'ਚ, ਆਪਣੇ ਘਰ 'ਚ ਕੋਈ ਬਹਿੰਦਾ, ਗੰਦ ਪਾ ਕੇ ਬਹਿੰਦਾ? ਜੋ ਉਹਨਾਂ ਨੂੰ ਰਸਤਾ ਹੀ ਨਹੀਂ ਮਿਲ ਰਿਹਾ, ਸਹੂਲਤ ਨਹੀਂ ਮਿਲ ਰਹੀ, ਇੰਨੇ ਫੰਡਿੰਗ ਆਉਣ ਤੋਂ ਬਾਅਦ ਵੀ ਕੰਮ ਨਹੀਂ, ਕਿਉਂ ਨਹੀਂ ਹੋ ਰਿਹਾ?
ਤੁਸੀਂ ਅਗਰ ਸਿਆਸਤ ਚਾਹੁੰਦੇ ਹੋ, ਅਗਰ ਕਾਂਗਰਸ ਤੁਹਾਨੂੰ ਟਿਕਟ ਦੇ ਦਿੰਦੀ ਹੈ ਤਾਂ ਕੀ ਕੀ ਵਿਜ਼ਨ ਰਹਿਣਗੇ ਤੁਹਾਡੇ?
ਦੇਖੋ, ਮੈਂ ਸਿਆਸਤ ਵਿੱਚ ਆ ਕੇ ਪਹਿਲਾਂ ਤਾਂ ਸਾਰੇ ਆਪਣੇ ਭਰਾਵਾਂ ਦੀ ਸੇਵਾ ਕਰਨਾ ਚਾਹੁੰਦਾ। ਸੇਵਾ ਦੇ ਅਕੋਰਡਿੰਗ ਪਹਿਲਾਂ ਤਾਂ ਆਪਣਾ ਬੁੱਢਾ ਦਰਿਆ, ਇਹਨੇ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਇਆ ਹੋਇਆ, ਪਹਿਲਾਂ ਤਾਂ ਇਹਦੇ ਵੱਲ ਧਿਆਨ ਮੇਨ ਦਿੱਤਾ ਜਾਊਗਾ। ਦੂਜਾ ਸਾਡੀ ਆਹ ਦੇਖੋ ਟ੍ਰੈਫਿਕ, ਇੱਕ ਪੁਲੀ ਟੁੱਟੀ ਆ, ਟ੍ਰੈਫਿਕ ਡਾਈਵਰਟ ਹੀ ਨਹੀਂ ਹੋ ਪਾ ਰਿਹਾ, ਕਿਉਂ ਨਹੀਂ ਹੋ ਰਿਹਾ?
ਸੜਕਾਂ ਦਾ ਵੀ ਹਾਲ ਬੁਰਾ ਔਰ ਖਾਸ ਕਰਕੇ ਇੰਡਸਟਰੀ ਨੂੰ ਕਿਤੇ ਨਾ ਕਿਤੇ ਏਅਰਪੋਰਟ ਔਰ ਚੰਗੀਆਂ ਸੜਕਾਂ ਦੀ ਲੋੜ ਹੈ, ਇਹਦੇ ਤੇ ਧਿਆਨ ਦਿੱਤਾ ਜਾਏਗਾ?
ਦੇਖੋ, ਸਭ ਤੋਂ ਮੇਨ ਪ੍ਰੈਫਰ ਹੀ ਇਹੀ ਨੇ ਸਾਡੇ ਕਿ ਲੁਧਿਆਣਾ ਇੱਕ ਸਮਾਰਟ ਸਿਟੀ ਦੇ ਤੌਰ ਤੇ ਪੂਰਾ ਚੱਲੇ। ਇਹਨੂੰ ਸਮਾਰਟ ਸਿਟੀ ਤੋਂ ਪਿੱਛੇ ਕਿਉਂ ਕੀਤਾ ਜਾ ਰਿਹਾ? ਇਹਨੂੰ ਇੱਕ ਪੁਲੀ ਟੁੱਟਣ ਤੋਂ ਪਹਿਲਾਂ ਜੋ ਆਪਾਂ ਨੂੰ ਪਤਾ ਲੱਗ ਰਿਹਾ ਤੇ PW department ਕਿਉਂ ਨਹੀਂ ਗੱਲ ਧਿਆਨ ਦੇ ਰਿਹਾ? ਇਹੀ ਚੀਜ਼ਾਂ ਮੇਨ ਨੇ ਲੁਧਿਆਣੇ 'ਚ। ਮੈਂ ਸੰਸਦ ਵਿੱਚ ਬਹਿ ਕੇ ਇਹੀ ਚੀਜ਼ਾਂ ਮੇਨ ਰੱਖਣਾ ਚਾਹੁੰਦਾ ਕਿ ਲੁਧਿਆਣੇ ਦੇ ਜਿਹੜੇ ਖਾਸ ਮੁੱਦੇ ਨੇ, ਇਹਨਾਂ ਵੱਲ ਧਿਆਨ ਦਿੱਤਾ ਜਾਵੇ ਤੇ ਇਹਨੂੰ ਪਹਿਲੇ ਧਾਰ ਦੇ ਉੱਤੇ ਕੰਮ ਕੀਤਾ ਜਾਵੇ।
ਤੁਸੀਂ ਵੀ ਕਿਤੇ ਜਿੱਤਣ ਤੋਂ ਬਾਅਦ ਦਿੱਲੀ ਤਾਂ ਨਹੀਂ ਬੈਠ ਜਾਓਗੇ?
ਦੇਖੋ ਜੀ, ਮੈਂ ਇੱਕ ਚੀਜ਼ ਇਹੀ ਕਵਾਂਗਾ, ਜੋ ਮੈਨੂੰ ਦਿੱਲੀ ਵੀ ਕੋਠੀ ਮਿਲਦੀ, ਮੈਂ ਲੁਧਿਆਣੇ ਦੀ ਕੋਠੀ ਪਹਿਲਾਂ ਉੱਥੇ ਹੀ ਰਵਾਂਗਾ। ਲੁਧਿਆਣੇ ਦੇ ਘਰਾਂ 'ਚ ਰਹਿਣਾ ਚਾਹੁੰਦਾ, ਲੁਧਿਆਣੇ ਦੇ ਲੋਕਾਂ ਦੇ ਦਿਲਾਂ 'ਚ, ਨਾ ਕਿ ਦਿੱਲੀ ਦੀ ਕੋਠੀਆਂ 'ਚ।
ਲੁਧਿਆਣਾ ਤੋਂ ਕਮਲ ਕਪੂਰ ਦੀ ਰਿਪੋਰਟ।